ਇਹ ਹਾਲਾਤ ਉੱਨੀ ਸੌ ਅਠਾਸੀ ਚ ਹੋਏ ਸੀ। ਉੱਨੀ ਸੌ ਅਠਾਸੀ ਤੋਂ ਬਾਅਦ ਤੇਈ ਚ ਵੀ ਆਇਆ। ਇਹ ਦੋ ਹਜ਼ਾਰ ਪੱਚੀ ਚ ਜਿਹੜਾ ਵੇਖਿਆ, ਇਹ ਮੈਂ ਇੰਨਾ ਨੁਕਸਾਨ ਹੁੰਦਾ ਨਹੀਂ ਜ਼ਿਮੀਂਦਾਰ ਦਾ ਕਦੀ ਦੇਖਿਆ। ਲੇਕਿਨ ਸ਼ੁਰੂਆਤ ਕਿੱਥੋਂ ਹੋਈ ਹੈ? ਸ਼ੁਰੂਆਤ ਹੋਈ ਹੈ ਘੋਨੇਵਾਲ ਤੋਂ, ਜਦੋਂ ਰਾਵੀ ਦਰਿਆ ਟੁੱਟਾ, ਮਾਛੀ ਵਾਲੇ ਤੋਂ ਰਾਵੀ ਦਰਿਆ ਟੁੱਟਾ, ਝੰਗੀਆਂ ਤੋਂ ਟੁੱਟਾ। ਬੇਸਿਕ ਕਾਰਨ ਕੀ ਸੀਗਾ, ਉਹ ਤੁਸੀਂ ਵੀ ਉਹਦੀ ਖੋਜ ਕਰੋ। ਉੱਥੇ ਮਾਈਨਿੰਗ ਹੁੰਦੀ ਸੀ। ਉਹ ਜਿਹੜੀਆਂ ਇਸ ਵੇਲੇ ਬੰਨ ਸੀਗੇ, ਇੰਨੇ ਕਮਜ਼ੋਰ ਹੋ ਚੁੱਕੇ ਸੀ ਭਾਈ ਜਦੋਂ ਦਰਿਆ ਚੜ੍ਹਿਆ ਤੇ ਜਦੋਂ ਮੁਸ਼ਕਲ ਬਣੀ ਹੈ, ਉਹਨਾਂ ਨੇ ਉਹ ਢਾਹ ਮਾਰੀ, ਸਾਰਾ ਪਾਣੀ ਰਾਵੀ ਦਰਿਆ ਜਿਹੜਾ ਅਜਨਾਲੇ ਨੂੰ ਤੁਰ ਪਿਆ। ਔਰ ਅੱਜ ਜਾ ਕੇ ਦੇਖ ਲਓ, ਨੇਪਾਲ ਪਿੰਡ ਆ, ਉਹ ਹਲਕਾ ਰਾਜਸਥਾਨ 'ਚ ਹੀ ਆ। ਇੱਥੋਂ ਪਤਾ ਨਹੀਂ ਉੱਥੋਂ ਰਮ- ਰਮਦਾਸ ਤੋਂ ਕਮ ਸੇ ਕਮ ਪੱਚੀ ਕਿਲੋਮੀਟਰ, ਤੀਹ ਕਿਲੋਮੀਟਰ ਹੋਣਾ। ਸਾਰਾ ਹੀ ਏਰੀਆ ਪਾਣੀ 'ਚ ਹੈ। ਪੰਜ ਪੰਜ ਫੁੱਟ ਪਾਣੀ ਝੋਨੇ ਦੇ ਉੱਤੇ ਹੈ ਖਲੋਤਾ। ਸਾਰੀ ਫਸਲ ਤਬਾਹ ਹੋ ਗਈ ਹੈ ਔਰ ਜ਼ਿਮੀਂਦਾਰ ਦਾ ਇੰਨਾ ਕਦੀ ਨੁਕਸਾਨ ਨਹੀਂ ਹੋਇਆ ਜਿੰਨਾ ਐਤਕੀ ਹੋਇਆ। ਔਰ ਕਸੂਰਵਾਰ ਕੌਣ ਹੈ? ਇਹ ਲੋਕ ਨੇ ਜਿਹੜੇ ਸਰਕਾਰਾਂ ਚਲਾਉਂਦੇ ਰਹੇ। ਮਕਸਦ ਕੀ ਹੈ? ਡਰੇਨੇਜ ਦਾ ਇੱਕ ਤਰੀਕਾ ਹੈ ਜੇ ਜਦੋਂ ਵੀ ਉਹਨਾਂ ਨੇ ਦਰਿਆਵਾਂ ਦੇ ਬੰਨਾਂ ਦੀ ਜਦੋਂ ਰਾਖੀ ਕਰਨੀ ਹੈ, ਉਹ ਮਾਰਚ ਦੇ ਮਹੀਨੇ 'ਚ ਸ਼ੁਰੂ ਕਰਦੇ ਸੀ। ਮੀਟਿੰਗਾਂ ਹੁੰਦੀਆਂ ਸੀ, ਫੰਡ ਆ ਜਾਂਦੇ ਸੀ, ਉਦੋਂ ਬੰਨ ਬੰਨ ਜਿਹੜੇ ਸੀ ਬੰਨ੍ਹਦੇ ਸੀ। ਔਰ ਜਦੋਂ ਦਰਿਆ ਵਗਦੇ ਸੀ ਤੇ ਦਰਿਆ ਬੜੇ ਆਰਾਮ ਨਾਲ ਲੰਘ ਜਾਂਦੇ ਸੀ, ਭਾਵੇਂ ਚੜ੍ਹਦੇ ਸੀਗੇ, ਜਿੰਨਾ ਮਰਜ਼ੀ ਪਾਣੀ ਆਉਣਾ ਨਿਕਲ ਜਾਣਾ। ਲੇਕਿਨ ਹੋਇਆ ਕੀ ਆ? ਸਾਰਾ ਕੰਮ ਇਹਨਾਂ ਦਾ ਨੁਕਸਾਨ ਕਰਤਾ। ਔਰ ਨੁਕਸਾਨ ਕਿਉਂ ਹੋਇਆ? ਇਹਨਾਂ ਨੇ ਬੰਨ ਬਿਲਕੁਲ ਉਹਨਾਂ ਦਾ ਕੋਈ ਕੰਮ ਨਹੀਂ ਕੀਤਾ, ਪੈਸਾ ਖੁਰਦ-ਬੁਰਦ ਹੋਇਆ ਤੇ ਨੁਕਸਾਨ ਲੋਕਾਂ ਦਾ ਇਹਨਾਂ ਨੇ ਕੀਤਾ।
ਪਰ ਸੈਂਟਰ ਕਹਿੰਦਾ ਕਿੰਨੇ ਸੌ ਕਰੋੜ ਰੁਪਈਆ ਆਪਾਂ ਦਿੱਤਾ ਸੀ, ਲੇਕਿਨ ਉਹਦਾ ਕੰਮ ਅਫਸਰ ਵੀ ਕਹਿੰਦੇ ਕਹਿੰਦੇ ਕੰਮ ਕੀਤਾ ਗਿਆ।
ਮੈਂ- ਮੈਂ ਕਹਿ
ਕਿੱਥੇ ਕੰਮ ਕੀਤਾ ਗਿਆ? ਕਾਗਜ਼ਾਂ 'ਚ ਕੰਮ ਕੀਤਾ ਗਿਆ ਤੇ ਪ੍ਰੈਕਟੀਕਲ ਕੰਮ ਕੀਤਾ ਗਿਆ?
ਦੇਖੋ, ਹਮੇਸ਼ਾ ਹੀ ਜਦੋਂ ਪੈਸੇ ਲੱਗਣਗੇ ਚੰਗੇ ਢੰਗ ਨਾਲ ਤੁਹਾਨੂੰ ਨਜ਼ਰ ਆਉਣ। ਤਰੀਕਾ ਕੀ ਹੈ ਰਾਵੀ ਨੂੰ ਬੰਨ੍ਹਣ ਦਾ? ਤਰੀਕਾ ਸਾਰਿਆਂ ਨਾਲੋਂ ਵੱਡਾ ਆ ਵੀ ਉਹਦੇ ਸਪਰ ਵੱਧ ਤੋਂ ਵੱਧ ਵੱਜ। ਅਸੀਂ ਸਾਡੀ ਸਰਕਾਰ ਸੀ, ਜਾ ਕੇ ਦੇਖ ਲਓ, ਸਾਰੇ ਸਪਰ ਜਿਹੜੇ ਬਣੇ ਨੇ ਸਾਡੇ ਟਾਈਮ ਬਣੇ ਕਾਂਗਰਸ ਸਰਕਾਰ ਦੇ, ਕਿਉਂਕਿ ਉਹਨਾਂ ਨੇ ਸਮਝਿਆ ਸੀ, ਅਕਲਾਂ ਸੀ। ਇਹਨਾਂ ਨੇ ਜਿੰਨੀ ਦੇਰ ਦੇ ਆਏ ਇੱਕ ਸਪਰ ਨਹੀਂ ਬੰਨ੍ਹਿਆ, ਬੰਨ੍ਹ ਨਹੀਂ ਇਹਨਾਂ ਬੰਨ੍ਹਿਆ, ਪੱਥਰ ਕਿਤੇ ਨਹੀਂ ਰੱਖਿਆ। ਅੱਗੇ ਪੱਥਰ ਬੰਨ੍ਹ ਬੰਨ੍ਹ ਕੇ ਅੱਗੇ ਰੱਖਦੇ ਹੁੰਦੇ ਸੀ ਤਾਂ ਕਿ ਦਰਿਆ ਵੱਜੇ ਤੇ ਪੱਥਰ ਦੇ ਨਾਲ ਟਕਰਾ ਕੇ ਪਿੱਛੇ ਚੱਲੇ। ਜਾਲ ਬੰਨ੍ਹ ਬੰਨ੍ਹ ਕੇ ਵਿਛਦੇ ਰਹੇ, ਅਸੀਂ ਵੇਖਦੇ ਰਹੇ। ਕਸੂਰ ਇਹਨਾਂ ਦਾ, ਫੰਡ ਆਏ ਨੇ, ਪਰ ਫੰਡ ਇਹਨਾਂ ਨੂੰ ਪੁੱਛੋ ਵੀ ਗਏ ਕਿੱਥੇ ਨੇ। ਸਾਰੇ ਫੰਡ ਖਾਧੇ ਗਏ, ਲੱਗੇ ਹੀ ਨਹੀਂ।
ਇੱਕ ਖਾਸ ਚੀਜ਼ ਦੇਖਣ ਨੂੰ ਮਿਲੀ ਹੈ, ਮੋਢੇ ਨਾਲ ਮੋਢਾ ਜੋੜ ਕੇ ਪਿੰਡਾਂ ਦੇ ਲੋਕ ਆਪਣੀ ਰੋਟੀ ਦੀ ਪਰਵਾਹ ਨਹੀਂ ਕਰ ਰਹੇ, ਲੋਕਾਂ ਦੇ ਪਰਿਵਾਰਾਂ ਨੂੰ ਕੱਢ ਕੇ ਲਿਆ ਰਹੇ ਆ, ਉਹ ਡੰਗਰਾਂ ਨੂੰ ਚਾਰਾ ਤੱਕ ਪਹੁੰਚਾ ਰਹੇ ਆ। ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਸੇਵਾ ਭਾਵ ਦੀ, ਤੇ ਸਾਡੇ ਗੁਰੂਆਂ ਨੇ ਤਪੱਸਿਆ ਕੀਤੀ ਹੈ, ਸਾਡੇ ਮਾਪਿਆਂ ਨੇ ਤਪੱਸਿਆ ਕੀਤੀ ਹੈ, ਤੇ ਉਹਦਾ ਫਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਇੱਕ ਦੂਜੇ ਦੀ ਮਦਦ ਕਰ ਰਹੇ ਹਾਂ?
ਇਹ ਪੰਜਾਬੀਆਂ ਦੀ ਬਾਹਾਂ 'ਚ, ਪੰਜਾਬੀਆਂ ਦੇ ਦਿਲਾਂ ਦੇ ਵਿੱਚ ਇੱਕ ਇਹੋ ਜਿਹਾ ਜਜ਼ਬਾ ਆ, ਇਹਨੂੰ ਤੁਸੀਂ ਕਦੇ ਰੋਕ ਨਹੀਂ ਸਕਦੇ। ਔਰ ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿ ਦੇਣ ਲੱਗਾ ਤੁਹਾਡੇ ਮਾਧਿਅਮ ਰਾਹੀਂ, ਹਿੰਦੁਸਤਾਨ ਨੂੰ ਜੇ ਰੋਟੀ ਖਵਾਉਣ ਲਈ ਤੁਸੀਂ ਸਾਡੀਆਂ ਸੰਸਥਾਵਾਂ ਪੰਜਾਬ ਦੀ ਇਕੱਲਿਆਂ ਦੀ ਡਿਊਟੀ ਲਾ ਦਿਓ, ਅਸੀਂ ਸਾਰੇ ਹਿੰਦੁਸਤਾਨ ਨੂੰ ਰੋਟੀ ਵਧੀਆ ਖਵਾ ਸਕਦੇ। ਲੇਕਿਨ ਇਹ ਸਾਡੇ ਨਾਲ ਰਲਦੇ ਨਹੀਂ, ਸਾਨੂੰ ਇਹ ਚੰਗਾ ਨਹੀਂ ਸਮਝਦੇ ਸੈਂਟਰ 'ਚ।
ਸਰ, ਇੱਕ ਹੋਰ ਮਸਲਾ ਸੀ, ਇਹ ਲਾਗੇ ਪਿੰਡ ਅਲੀਵਾਲ ਕੋਟਰੀ ਆ, ਉੱਥੇ ਦੇ ਲੋਕਾਂ ਨੇ ਜਿਹੜਾ ਰੋਸ ਜ਼ਾਹਰ ਕੀਤਾ ਵੀ ਜਿਹੜੇ ਇੱਥੇ ਵੈਟਰਨਰੀ ਡਾਕਟਰ ਆ, ਉਹਨਾਂ ਨੇ ਇੱਥੇ ਜਿੱਥੇ ਹੱਬ ਬਣਾਇਆ, ਆਂਦੇ ਵੀ ਉਹ ਸਾਨੂੰ ਆਇਡੈਂਟੀਫਾਈ ਜਿਹੜਾ ਪੰਚਾਇਤ ਦਾ ਲਿਖਿਆ ਮੰਗ ਰਹੇ ਸੀ ਸਾਡੇ ਕੋਲ, ਮਤਲਬ ਸਾਨੂੰ ਚਾਰਾ ਨਹੀਂ ਦਿੱਤਾ ਉਹਨਾਂ ਪਸ਼ੂਆਂ ਵਾਸਤੇ।
ਪਸ਼ੂਆਂ ਲਈ ਚਾਰਾ ਨਹੀਂ ਦੇ ਰਹੇ।
ਹਾਂਜੀ ਹਾਂ।
ਮਤਲਬ ਇਸ ਮੁਸੀਬਤ ਦੀ ਐਮਰਜੈਂਸੀ ਘੜੀ ਦੇ ਵਿੱਚ ਵੀ ਇਹ ਦੇਖੋ ਤੁਸੀਂ ਕੀ ਕਰ।
ਦੇਖੋ, ਗੱਲ ਇਹ ਆ ਵੀ ਜਿਹੜਾ ਬੰਦਾ ਗੈਰ ਕਾਨੂੰਨੀ ਕਰਦਾ ਆ, ਸਰਕਾਰ ਨੇ ਨਿਯਮ ਬਣਾਏ ਨੇ, ਉਹਨਾਂ ਨੇ ਕਲੀਅਰ ਕੱਟ ਫੰਡਾ ਉਹਨਾਂ ਦਾ ਵੀ ਜਿਹਨੂੰ ਲੋੜ ਆ ਉਹਨੂੰ ਪੂਰੀ ਕਰੋ। ਜਿਹੜਾ ਕਿਸੇ ਦਾ ਪਸ਼ੂ ਇਸ ਵੇਲੇ ਤੰਗ ਆ, ਟੀਕਾ ਲੱਗਣ ਦੀ ਲੋੜ ਆ, ਲਾਓ ਉਹਨੂੰ ਟੀਕਾ ਲਾਓ। ਜੇ ਉਹਨੂੰ ਬੁਖਾਰ ਹੈ ਤਾਂ ਦਵਾਈ ਦਿਓ। ਹਰ ਚੀਜ਼ ਦਾ ਉਹਨਾਂ ਕੋਲ ਉੱਥੇ ਤੋੜ ਆ। ਲੇਕਿਨ ਲੋੜ ਕੀ ਆ ਵੀ ਉਸ ਵੇਲੇ ਜਿਹੜਾ ਉਹ ਮੁੜ ਕੇ ਸਰਟੀਫਿਕੇਟ ਲੈਣ ਜਾਵੇ? ਇਹ ਕਿੱਥੋਂ ਦੇ ਕਾਨੂੰਨ ਨੇ? ਇਹ ਇਸ ਵੇਲੇ ਡਿਜ਼ਾਸਟਰ ਆ, ਇਹ ਰੈਗੂਲਰ ਆਸਾ ਨਹੀਂ, ਨਾ ਰੈਗੂਲਰ ਟਾਈਮ ਨਹੀਂ ਹੈਗਾ, ਇਹ ਪੁੱਛਣ ਦੀ ਲੋੜ ਹੀ ਨਹੀਂ। ਮੈਂ ਸਮਝਦਾ ਬਹੁਤ ਗਲਤ ਗੱਲ, ਬਹੁਤ ਗਲਤ।
ਏਕੜ ਪਾਣੀ ਲਗਾ।